ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਭੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਅੱਜ ਦੀਆਂ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਨੇ ਚੱਲ ਰਹੀਆਂ ਨੇ। ਜਲੰਧਰ ਦੇ ਵਿੱਚ ਜਿਮਨੀ ਚੋਣ ਜਿਹੜੀ ਆ ਪੂਰੀ ਤਰ੍ਹਾਂ ਭਖੀ ਹੋਈ ਆ, ਭਾਵੇਂ ਕਿ ਉੱਥੇ ਜਿਹੜੀ ਵੋਟਾਂ ਦੀ ਪਰਸੈਂਟੇਜ ਆ ਉਹ ਕੋਈ ਲੋਕ ਖੁੱਲ੍ਹ ਕੇ ਬਾਹਰ ਨਹੀਂ ਨਿਕਲੇ। ਉਸ ਦੇ ਨਾਲ ਰਾਜਨੀਤਿਕ ਤੌਰ ਤੇ ਕੀ ਪ੍ਰਭਾਵ ਪੈਂਦੇ ਨੇ, ਉਹਨਾਂ ਦੇ ਬਾਰੇ ਕੱਲ੍ਹ ਨੂੰ ਚਰਚਾ ਕੀਤੀ ਜਾਵੇਗੀ। ਦੂਸਰੇ ਪਾਸੇ ਕੇਂਦਰ ਦੇ ਵਿੱਚ ਇੱਕ ਬੜਾ ਖਲਬਲੀ ਵਾਲਾ ਮਾਹੌਲ ਹੈ ਕਿ ਭਾਜਪਾ ਦੇ ਪਹਿਲੀ ਵਾਰ ਪਹਿਲੀ ਵਾਰ ਭਾਜਪਾ ਦੇ ਸਾਂਸਦ ਜਿਹੜੇ ਨੇ ਉਹਨਾਂ ਨੇ ਖੁੱਲ੍ਹ ਕੇ ਭਾਜਪਾ ਦੇ ਖਿਲਾਫ, ਮੋਦੀ ਸਰਕਾਰ ਦੇ ਖਿਲਾਫ ਬੋਲਣਾ ਸ਼ੁਰੂ ਕਰਤਾ ਹੈ। ਭਾਜਪਾ ਦੇ ਸਾਂਸਦ ਸ਼੍ਰੀ ਰਮੇਸ਼ ਜਿਗਾ ਜਨਾਨ ਜਨਾਨਗੀ, ਜੋ ਕਿ ਕਰਨਾਟਕਾ ਦੇ ਬਹੁਤ ਮਸ਼ਹੂਰ ਪਾਰਲੀਮੈਂਟਰੀਅਨ ਨੇ, ਸੱਤ ਵਾਰ ਆਪਣੀ ਇਲੈਕਸ਼ਨ ਜਿੱਤ ਕੇ ਆਏ ਨੇ, ਪਿੱਛੇ ਰਾਜ ਰਾਜ ਮੰਤਰੀ ਵੀ ਰਹੇ ਨੇ, ਭਾਵੇਂ ਕਿ ਉਹਨਾਂ ਦੇ ਕੋਲ ਕੋਈ ਅਹਿਮ ਮਹਿਕਮਾ ਨਹੀਂ ਸੀ ਤੇ ਨਾ ਹੀ ਉਹਨਾਂ ਨੂੰ ਕੋਈ ਕੰਮ ਕਰਨ ਦਾ ਬਹੁਤਾ ਮੌਕਾ ਮਿਲਿਆ। ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਖੁੱਲ੍ਹ ਕੇ ਇਹ ਗੱਲ ਕਹੀ ਹੈ ਕਿ ਜਿਹੜੀ ਭਾਜਪਾ ਹੈ ਉਹ ਦਲਿਤ ਸਮਾਜ ਦੇ ਖਿਲਾਫ ਹੈ। ਦਲਿਤ ਸਮਾਜ ਦੇ ਹੱਕ ਦੇ ਵਿੱਚ ਭਾਜਪਾ ਨੇ ਕੋਈ ਵੀ ਕੰਮ ਨਹੀਂ ਕੀਤਾ। ਦਲਿਤ ਸਮਾਜ ਦੇ ਕਿਸੇ ਵੀ ਨੁਮਾਇੰਦੇ ਨੂੰ ਉਹਨਾਂ ਨੇ ਉਹਨਾਂ ਦੇ ਬਣਦੇ ਸਥਾਨ ਨਹੀਂ ਦਿੱਤੇ। ਦਲਿਤ ਲੋਕਾਂ ਨੂੰ ਸਿਰਫ ਆਪਣੀਆਂ ਵੋਟਾਂ ਲੈਣ ਵਾਸਤੇ, ਹੱਥ ਖੜ੍ਹੇ ਕਰਨ ਵਾਸਤੇ ਰੱਖਿਆ ਹੋਇਆ ਹੈ ਅਤੇ ਜਦੋਂ ਉਹਨਾਂ ਦੇ ਸਿਰ ਤੇ ਹੱਥ ਰੱਖਣ ਦੀ ਲੋੜ ਪੈਂਦੀ ਹੈ ਤੇ ਭਾਜਪਾ ਆਪਣਾ ਹੱਥ ਜਿਹੜਾ ਹੈ ਪਿੱਛੇ ਖਿੱਚ ਲੈਂਦੀ ਹੈ। ਇਹ ਇੱਕ ਇਨਕਲਾਬ ਹੈ ਜਿਹੜਾ ਕਿ ਦਲਿਤ ਸਮਾਜ, ਜਿਹੜਾ ਕਿ ਦੱਬਿਆ ਕੁਚਲਿਆ ਸਮਾਜ ਗਿਣਿਆ ਜਾਂਦਾ ਹੈ, ਉਹਦੇ ਵਿੱਚ ਇਹ ਪਹਿਲੀ ਇਨਕਲਾਬ ਦੇ ਚਿਣਗ ਦੀ ਚੰਗਿਆੜੀ ਜਿਹੜੀ ਆ ਉਹ ਫੁੱਟੀ ਆ। ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਕ ਭਖਦਾ ਤੂਫਾਨ ਬਣ ਕੇ ਵੀ ਸਾਹਮਣੇ ਆ ਸਕਦੀ ਹੈ ਤੇ ਜਿਹਦੇ ਕਨਸੀਕੁਐਂਸਸ ਨੇ ਜਿਹੜੇ ਉਹ ਭਾਜਪਾ ਨੂੰ ਝੱਲਣ ਦਾ ਸਾਹਮਣਾ ਕਰਨਾ ਪਵੇਗਾ।
ਭਾਜਪਾ ਦੇ ਉੱਤੇ ਅੱਗੇ ਵੀ ਬਹੁਤ ਪਰੇਸ਼ਾਨੀਆਂ ਨੇ। ਨਾਇਡੂ ਆਪਣੀਆਂ ਸ਼ਰਤਾਂ ਰੱਖ ਕੇ ਮੋਦੀ ਨਾਲ ਅੱਖ ਵਿੱਚ ਅੱਖ ਪਾ ਕੇ ਪਹਿਲੀ ਵਾਰ ਗੱਲ ਕਰਦਾ। ਇੱਕ ਸੀਐਮ, ਪ੍ਰਾਈਮ ਮਿਨਿਸਟਰ, ਫਿਰ ਉਹ ਵੀ ਪ੍ਰਾਈਮ ਮਿਨਿਸਟਰ ਜਿਹੜਾ ਨਰਿੰਦਰ ਮੋਦੀ ਵਰਗਾ ਹੋਵੇ, ਜਿਹਦੇ ਸਾਹਮਣੇ ਕਿਸੇ ਦੇ ਕੋਲ ਬੋਲਣ ਦੀ ਹਿੰਮਤ ਨਹੀਂ, ਨਾ ਹੀ ਗੱਲ ਕਰਨ ਦੀ ਹਿੰਮਤ ਹੈ, ਉਹਨੂੰ ਚੰਦਰਬਾਬੂ ਨਾਇਡੂ ਨਾਇਡੂ ਜੀ ਉਹਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਉਂਗਲਾਂ ਦੇ ਇਸ਼ਾਰੇ ਨਾਲ ਉਹਨਾਂ ਨੂੰ ਇਹ ਗੱਲ ਸਮਝਾ ਰਹੇ ਨੇ ਕਿ ਸਾਨੂੰ ਬਜਟ ਕਿੰਨਾ ਚਾਹੀਦਾ ਹੈ, ਅਸੀਂ ਨਵੇਂ ਸ਼ਹਿਰ ਵਸਾਉਣੇ ਨੇ। ਤੇ ਅੱਗੋਂ ਨਰਿੰਦਰ ਮੋਦੀ ਜੀ ਬੜੇ ਸ਼ਾਂਤ ਸੁਭਾਅ ਨਾਲ ਉਹਦੀਆਂ ਗੱਲਾਂ ਸੁਣਦੇ ਨੇ ਤੇ ਉਹਨਾਂ ਦੇ ਉੱਤੇ ਪ੍ਰਤੀਕਰਮ ਜਿਹੜਾ ਹੈ ਉਹ ਵੀ ਕੋਈ ਪੋਜ਼ੀਟਿਵ ਨਹੀਂ ਦਿੰਦੇ। ਇਸੇ ਤਰੀਕੇ ਨਾਲ ਲੁਧਿਆਣਾ ਤੋਂ ਭਾਜਪਾ ਦੇ ਹਾਰੇ ਹੋਏ ਉਮੀਦਵਾਰ ਰਵਨੀਤ ਬਿੱਟੂ ਨੂੰ ਜਦੋਂ ਰਾਜ ਰਾਜ ਮੰਤਰੀ ਬਣਾਇਆ ਗਿਆ ਤਾਂ ਉਹਨਾਂ ਨੇ ਵੀ ਖੁੱਲ੍ਹ ਕੇ ਆਪਣੀ ਮਰਜ਼ੀ ਨਾਲ ਪੰਜਾਬ ਦੇ ਵਿੱਚ ਬਿਆਨਬਾਜ਼ੀ ਸ਼ੁਰੂ ਕਰ ਦਿੱਤੀ। ਇਸ ਤੋਂ ਲੱਗਦਾ ਹੈ ਕਿ ਇਹ ਇੱਕ ਬਗਾਵਤ ਦੀ ਚਿਣਕ ਜਿਹੜੀ ਆ ਇਹ ਫੁੱਟ ਫੁੱਟਣ ਜਾ ਰਹੀ ਹੈ, ਕਿਉਂਕਿ ਇਹ ਇੱਕ ਬੜੀ ਚਰਚਾ ਹੈ ਕਿ ਜਿਹੜੇ ਆਪਣੇ ਪਾਰਟੀਆਂ ਨਾਲ, ਆਪਣੇ ਸਿਧਾਂਤਾਂ ਨਾਲ, ਆਪਣੇ ਅਸੂਲਾਂ ਨਾਲ ਜੁੜੇ ਰਹੇ, ਉਹ ਰਾਜਨੀਤੀ ਵਿੱਚ ਚਾਹੇ ਕਾਮਯਾਬ ਹੋਏ ਚਾਹੇ ਨਹੀਂ ਹੋਏ, ਪਰ ਉਹ ਸੂਰਮੇ, ਯੋਧੇ ਤੇ ਵਫਾਦਾਰ ਹੋਏ। ਤੇ ਜਿਹੜੇ ਬੰਦੇ ਨਿੱਕੇ ਨਿੱਕੇ ਸਵਾਰਥਾਂ ਕਾਰਨ ਆਪਣੇ ਆਪ ਨੂੰ ਈਡੀ ਤੋਂ, ਵਿਜੀਲੈਂਸ ਤੋਂ, ਐਨਐਸਏ ਤੋਂ ਬਚਾਉਣ ਦੀ ਖਾਤਰ ਜਾਂ ਛੋਟੇ-ਮੋਟੇ ਫਾਇਦੇ ਲੈਣ ਦੀ ਖਾਤਰ ਉੱਡ ਕੇ ਚਲੇ ਗਏ, ਉਹਨਾਂ ਨੂੰ ਰਾਜਨੀਤੀ ਦੇ ਵਿੱਚ ਕੌਵੇ ਕਾਂ ਦੇ ਦੀ ਨਿਆਈਂ ਗਿਣਿਆ ਗਿਆ ਕਿ ਜੋ ਜਿੱਥੇ ਵੀ ਕੋਈ ਦੀਂਹਦਾ, ਭਾਵੇਂ ਉਹ ਚੰਗਾ ਹੈ, ਭਾਵੇਂ ਉਹ ਮੰਦਾ ਹੈ, ਭਾਵੇਂ ਉਹ ਖਾਣ ਵਾਲਾ ਹੈ, ਭਾਵੇਂ ਉਹ ਨਹੀਂ ਖਾਣ ਵਾਲਾ, ਉੱਥੇ ਜਾ ਚੁੰਝ ਮਾਰਦੇ ਨੇ। ਰਾਜਨੀਤੀ ਦਾ ਇਹ ਸੁਭਾਅ ਬੜਾ ਹੀ ਇੱਕ ਪ੍ਰਬਲ ਤੌਰ ਤੇ ਸਾਹਮਣੇ ਆ ਰਿਹਾ ਹੈ, ਜਿਹਦੇ ਨਾਲ ਕਿ ਸਾਡੀ ਕਿਰਦਾਰ ਕੁਸ਼ੀ ਅਸੀਂ ਖੁਦ ਕਰ ਰਹੇ ਹਾਂ। ਰਾਜਨੀਤਿਕ ਤੌਰ ਤੇ ਇਹ ਬੜੀ ਤਗੜੀ ਗਿਰਾਵਟ ਹੈ ਤੇ ਉਸ ਤੋਂ ਵੀ ਵੱਡੀ ਗਿਰਾਵਟ ਹੈ ਕਿ ਚੋਣ ਕਮਿਸ਼ਨ ਤੇ ਮਾਨਯੋਗ ਸੁਪਰੀਮ ਕੋਰਟ ਇਹਦੇ ਉੱਤੇ ਕੋਈ ਐਕਸ਼ਨ ਨਹੀਂ ਲੈ ਰਹੀ। ਜਿਸ ਦਾ ਜੀ ਕਰਦਾ ਹੈ ਉਹ ਆਪਣਾ ਦਲ ਬਦਲ ਕੇ, ਆਪਣੀ ਵਿਸ਼ਵਾਸ ਤੋੜ ਕੇ ਦੂਸਰੇ ਪਾਸੇ ਜਾ ਰਲਦਾ, ਜਿਹਦੇ ਨਾਲ ਜਿਨ੍ਹਾਂ ਲੋਕਾਂ ਨੇ ਉਹਨਾਂ ਲੋਕਾਂ ਨੂੰ ਚੁਣਿਆ ਹੁੰਦਾ ਜਾਂ ਵੋਟਾਂ ਪਾਈਆਂ ਹੁੰਦੀਆਂ ਨੇ, ਉਹਨਾਂ ਦੇ ਵਿਸ਼ਵਾਸ ਨੂੰ, ਉਹਨਾਂ ਦੀਆਂ ਉਮੀਦਾਂ ਨੂੰ ਬੜੀ ਤਗੜੀ ਠੇਸ ਵੱਜਦੀ ਹੈ, ਜਿਹਦੇ ਨਾਲ ਮਾਨਸਿਕ ਤੌਰ ਤੇ ਲੋਕ ਟੁੱਟਦੇ ਨੇ।
ਇਸੇ ਤਰੀਕੇ ਨਾਲ ਜਿਹੜਾ ਅੱਗੇ ਆਪਾਂ ਵੇਖਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਗਾਂਹ ਰਾਜ ਸਭਾ ਦੀਆਂ ਚੋਣਾਂ ਮਹਾਰਾਸ਼ਟਰ ਦੇ ਵਿੱਚ ਆ ਰਹੀਆਂ ਨੇ, ਉੱਥੇ ਇੱਕ ਬੜਾ ਤਕੜਾ ਘਮਸਾਨ ਮੱਚ ਮਚਿਆ ਹੋਇਆ ਹੈ। ਸੂਤਰਾਂ ਅਨੁਸਾਰ ਇਹ ਪਤਾ ਲੱਗਾ ਹੈ ਕਿ ਅਮਿਤ ਸ਼ਾਹ ਗ੍ਰਹਿ ਮੰਤਰੀ ਆਪਣਾ ਪੂਰਾ ਜ਼ੋਰ ਲਾ ਰਹੇ ਨੇ ਕਿ ਜਿਹੜੇ ਵਿਧਾਇਕ ਉਹਨਾਂ ਦੀ ਪਾਰਟੀ ਨਾਲ ਜੁੜੇ ਨੇ ਜਾਂ ਉਹਨਾਂ ਦੇ ਵਿਰੋਧੀ ਨੇ, ਉਹਨਾਂ ਨੂੰ ਉੱਥੋਂ ਚੁੱਕ ਕੇ ਹੋਟਲਾਂ ਦੇ ਵਿੱਚ ਰੱਖਿਆ ਜਾਵੇ। ਪਰ ਬਦਕਿਸਮਤੀ ਇਹ ਹੈ ਕਿ ਬੰਬੇ ਦੇ ਵਿੱਚ ਵੀ ਉਹਨਾਂ ਨੂੰ ਬਹੁਤੇ ਹੋਟਲ ਨਹੀਂ ਮਿਲ ਰਹੇ, ਤੇ ਕਿਉਂਕਿ ਜਿਹੜੀ ਅੰਬਾਨੀ ਤੇ ਅਡਾਨੀ ਦੀ ਸਪੋਰਟ ਸੀ ਉਹ ਵੀ ਕੁਛ ਢਿੱਲੀ ਹੁੰਦੀ ਦਿਖਾਈ ਦਿੱਤੀ ਆ, ਕਿਉਂਕਿ ਪਿੱਛੇ ਥੋੜ੍ਹੇ ਦਿਨ ਅਡਾਨੀ ਆਪਣੇ ਲੜਕੇ ਦੀ ਸ਼ਾਦੀ ਦਾ ਕਾਰਡ ਦੇਣ ਵਾਸਤੇ ਰਾਹੁਲ ਗਾਂਧੀ ਨੂੰ ਮਿਲਣ ਵਾਸਤੇ ਗਏ, ਪਰ ਉਹ ਜਾ ਕੇ ਰਾਹੁਲ ਗਾਂਧੀ ਤੇ ਆਪਣੇ ਕਾਰਜਕ੍ਰਮ ਦੇ ਮੁਤਾਬਕ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਜਾ ਕੇ ਆਪਣੇ ਮਜ਼ਦੂਰਾਂ ਦੇ ਨਾਲ ਮਜ਼ਦੂਰੀ ਕਰਨ ਕਰਨ ਦੀ ਦਾ ਪ੍ਰੋਗਰਾਮ ਰੱਖ ਲਿਆ ਉਹਨਾਂ ਨੇ, ਤੇ ਉਹ ਮੈਡਮ ਸੋਨੀਆ ਗਾਂਧੀ ਨੂੰ ਮਿਲ ਕੇ ਗਏ। ਉਹਨਾਂ ਅਡਾਨੀ ਦਾ ਦਸ ਨੰਬਰ ਕੋਠੀ ਦੇ ਵਿੱਚ ਆਉਣਾ, ਬੰਗਲੇ ਦੇ ਵਿੱਚ ਆਉਣਾ ਇੱਕ ਨਵੀਂ ਧਿਰ, ਨਵੀਂ ਉਮੀਦ, ਨਵੀਂ ਖਲਬਲੀ ਜਿਹੜੀ ਆ ਉਹ ਪੈਦਾ ਕਰਦਾ ਹੈ, ਕਿਉਂਕਿ ਜਿੰਨੇ ਵੀ ਮੰਤਰੀ ਬਣਾਏ ਗਏ ਨੇ ਉਹਨਾਂ ਚੋਂ ਇੱਕ ਦੋ ਨੂੰ ਛੱਡ ਕੇ ਬਾਕੀ ਦੇ ਸਾਰੇ ਸਾਰੇ ਸ਼ੋਅ ਪੀਸ ਨੇ, ਜਿਨ੍ਹਾਂ ਦਾ ਕੋਈ ਵਰਕਆਊਟ ਲੋਕਾਂ ਦੇ ਸਾਹਮਣੇ ਬਤੌਰ ਮੰਤਰੀ ਨਹੀਂ ਆਉਂਦਾ, ਜਿਹੜਾ ਕਿ ਬੜਾ ਇੱਕ ਚੁਭਵੀਂ ਚੀਜ਼ ਹੈ ਕਿ ਲੋਕਾਂ ਨੇ ਮੰਤਰੀ ਬਣਾਇਆ ਹੋਵੇ, ਲੋਕਾਂ ਨੇ ਚੁਣ ਕੇ ਭੇਜਿਆ ਹੋਵੇ, ਲੋਕਾਂ ਨੂੰ ਆਸਾਂ ਉਮੀਦਾਂ ਹੋਣ, ਪਰ ਉਹ ਹਰ ਗੱਲ ਜਿਹੜੀ ਆ ਉਹ ਨਿਕਲ ਕੇ ਆਵੇ ਕਿ ਪ੍ਰਧਾਨ ਮੰਤਰੀ ਜੋ ਕਹੇਗਾ ਉਹੀ ਹੋਏਗਾ। ਹਰ ਪਾਰਟੀ ਤੇ ਖਾਸ ਕਰਕੇ ਭਾਜਪਾ ਨੇ ਇੱਕ ਨਾਅਰਾ ਦਿੱਤਾ ਸੀਗਾ ਦੋ ਹਜ਼ਾਰ ਦਸ ਤੋਂ ਲੈ ਕੇ ਹੁਣ ਤੱਕ, ਉਹੀ ਨਾਅਰਾ ਉਹ ਰਿਪੀਟ ਕਰਦੇ ਰਹੇ ਕਿ ਨਾ ਮੈਂ ਖਾਊਂਗਾ ਨਾ ਮੈਂ ਖਾਣ ਦਊਂਗਾ। ਕੀ ਖਾਊਂਗਾ ਕੀ ਨਹੀਂ ਖਾਊਂਗਾ ਦੇ ਬਾਰੇ ਕੋਈ ਵੇਰਵਾ ਨਹੀਂ ਹੈ, ਕਿਉਂਕਿ ਮੋਦੀ ਜੀ ਦੀਆਂ ਜਿੰਨੀਆਂ ਵੀ ਗੱਲਾਂ ਨੇ ਉਹਨਾਂ ਦੇ ਵਿੱਚ ਵਲ ਵਿੰਗ ਬੜੇ ਹੁੰਦੇ ਨੇ। ਉਹਦੇ ਜਿਹੜੇ ਅਰਥ ਸ਼ਾਸਤਰੀ ਨੇ ਉਹ ਇਹ ਮਤਲਬ ਕੱਢਦੇ ਨੇ ਕਿ ਨਾ ਮੈਂ ਖਾਊਂਗਾ ਨਾ ਮੈਂ ਖਾਣ ਦਊਂਗਾ, ਆਪਣਿਆਂ ਨੂੰ ਖਾਣ ਤੋਂ ਨਹੀਂ ਰੋਕੂੰਗਾ, ਆਪਣਿਆਂ ਦੇ ਘਰ ਭਰ ਦੂੰਗਾ, ਜਿਹੜੇ ਆਪਣੇ ਮਿੱਤਰ ਦੋਸਤ ਨੇ ਉਹਨਾਂ ਦੇ ਘਰ ਭਰ ਦੂੰਗਾ। ਇਹੋ ਹੀ ਤਰੀਕਾ ਜਿਹੜਾ ਸਾਰੇ ਦਾ ਸਾਰਾ ਅਪਣਾ ਕੇ ਤੇ ਜਿਹੜਾ ਘਮਸਾਨ ਆ ਇਹ ਸ਼ੁਰੂ ਹੋ ਗਿਆ।
ਰਾਜ ਸਭਾ ਦੀਆਂ ਸੀਟਾਂ ਦੇ ਵਿੱਚ ਉੱਥੇ ਘੱਟੋ ਘੱਟ ਬਾਰਾਂ ਦਲ ਨੇ ਜਿਨ੍ਹਾਂ ਨੇ ਆਪਣੀਆਂ ਨਾਮਜ਼ਦਗੀਆਂ ਭਰਨੀਆਂ ਨੇ ਤੇ ਆਪਣਾ ਕੰਟੈਸਟ ਕਰਨਾ ਹੈ, ਜਿਹਦੇ ਵਿੱਚ ਕਾਂਗਰਸ ਵੀ ਹੈ, ਭਾਜਪਾ ਵੀ ਹੈ, ਸ਼ਰਦ ਪਵਾਰ ਦੀ ਪਾਰਟੀ ਵੀ ਹੈ, ਅਜੀਤ ਪਾਰਟ ਅਜੀਤ ਅਜੀਤ ਪਵਾਰ ਦੀ ਪਾਰਟੀ ਵੀ ਹੈ, ਸ਼ਿਵ ਸੈਨਾ ਦੇ ਦੋਵੇਂ ਗਰੁੱਪ ਨੇ। ਇਸ ਤਰੀਕੇ ਨਾਲ ਬਾਰਾਂ ਦੇ ਕਰੀਬ ਨੇ ਜਿਹੜੇ ਗਰੁੱਪ ਨੇ ਜਿਹੜੇ ਉਹ ਆਪਣੀ ਰਾਜ ਸਭਾ ਦੇ ਵਿੱਚ ਆਪਣੀ ਜ਼ੋਰ ਅਜ਼ਮਾਈ ਕਰਨਗੇ, ਜਿਨ੍ਹਾਂ ਦੇ ਕੋਲ ਸਿਰਫ ਦੋ ਦੋ ਚਾਰ ਚਾਰ ਸੀਟਾਂ ਦਾ ਫਰਕ ਹੈ। ਬਾਕੀ ਜਿੰਨੀ ਜਿੰਨੀ ਅਸੈਸਮੈਂਟ ਉਹਨਾਂ ਨੇ ਕੀਤੀ ਆ, ਉਹ ਆਪਣੀਆਂ ਸੀਟਾਂ ਜਿੱਤ ਸਕਦੇ ਨੇ, ਸਿਰਫ ਸਿਵਾਏ ਅਜੀਤ ਪਵਾਰ ਦੇ। ਅਜੀਤ ਪਰਿਵਾਰ ਦੇ ਪਵਾਰ ਦੇ ਕੋਲ ਇੰਨੀਆਂ ਇੰਨੀਆਂ ਸੀਟਾਂ ਨਹੀਂ ਹੈਗੀਆਂ ਵਿਧਾਇਕਾਂ ਦੀਆਂ ਕਿ ਉਹ ਆਪਣੇ ਬਲ ਦੇ ਉੱਤੇ ਕੋਈ ਸੀਟਾਂ ਜਿੱਤ ਸਕਣ, ਪਰ ਉਹ ਫਿਰ ਵੀ ਗੱਠ ਤੋੜ ਕਰ ਰਿਹਾ, ਕਿਉਂਕਿ ਭਾਜਪਾ ਦੀ ਵੀ ਉਹ ਗੁੱਡ ਬੁੱਕਸ ਵਿੱਚ ਨਹੀਂ ਇੰਨਾ ਹੈਗਾ ਹੁਣ। ਇਸ ਕਰਕੇ ਉਹਦਾ ਚੁਣੌਤੀ ਜਿਹੜੀ ਆ ਉਹਦੇ ਵਾਸਤੇ ਬੜੀ ਅਜੀਬ ਕਿਸਮ ਦੀ ਹੋਵੇਗੀ। ਐਨ ਡੀ ਏ ਸਰਕਾਰ ਦੇ ਵਿੱਚ ਤਕਰੀਬਨ ਘਟਕ ਦਲ ਸਾਰੇ ਜਿਹੜੇ ਨੇ ਉਹ ਤੇ ਖਾਸ ਕਰਕੇ ਆਰ ਐਸ ਐਸ ਦੇ ਜਿਹੜੇ ਸਾਂਸਦ ਚੁਣ ਕੇ ਆਏ ਨੇ, ਉਹ ਬੜੀ ਘੁੱਟਣ ਮਹਿਸੂਸ ਕਰ ਰਹੇ ਨੇ। ਦੱਖਣ ਭਾਰਤ ਦਾ ਵੱਡਾ ਹਿੱਸਾ ਜਿਹੜਾ ਹੈ ਉਹ ਕਿਉਂਕਿ ਬਹੁਮਤ ਹੈ ਨਹੀਂ ਭਾਜਪਾ ਦੇ ਕੋਲ, ਹੁਣ ਉਹਨਾਂ ਨੂੰ ਆਪਣੀ ਭੜਾਸ ਜਿਹੜੀ ਦਸ ਸਾਲ ਉਹਨਾਂ ਨੇ ਇੱਕ ਸੀਨੇ ਤੇ ਪੱਥਰ ਰੱਖ ਕੇ ਕੱਢਿਆ ਹੈ, ਉਹਨੂੰ ਉਹਨੂੰ ਪਾਸੇ ਕਰਨ ਦਾ, ਉਹ ਹੁਣ ਬੋਲਣ ਦਾ, ਉਹ ਘੁੱਟਣ ਨੂੰ ਦੂਰ ਕਰਨ ਦਾ, ਰਿਲੀਫ ਲੈਣ ਦਾ ਦਾ ਮੌਕਾ ਜਿਹੜਾ ਉਹਨਾਂ ਨੂੰ ਆਇਆ ਤੇ ਤਕਰੀਬਨ ਸਾਰੇ ਦੇ ਸਾਰੇ ਜਿਹੜੇ ਨੇ ਉਹ ਬੋਲ ਰਹੇ ਨੇ। ਸ਼੍ਰੀ ਭਾਗਵਤ ਨੇ ਜਿਹੜਾ ਆਰ ਐਸ ਐਸ ਦੇ ਲੀਡਰ ਨੇ, ਉਹਨਾਂ ਦੀਆਂ ਬਿਆਨ ਤੁਹਾਂ ਸੁਣੇ ਹੋਣਗੇ, ਤੇ ਜਿਨ੍ਹਾਂ ਤੋਂ ਇਹ ਲੱਗਦਾ ਹੈ ਕਿ ਖਲਬਲੀ ਨਹੀਂ, ਬਹੁਤ ਤਗੜਾ ਤੂਫਾਨ ਆਉਣ ਦੇ ਕਗਾਰ ਤੇ ਹੈ, ਜਵਾਰ ਭਾਟਾ ਫਟੇਗਾ ਜਦੋਂ ਵੀ ਫਟਿਆ। ਬਹੁਤ ਸਾਰੇ ਸਾਂਸਦ ਨੇ ਜਿਹੜੇ ਜਿਨ੍ਹਾਂ ਨੇ ਇਹ ਬਿਆਨ ਦਿੱਤਾ ਹੈ ਕਿ ਸਾਡਾ ਜਿਵੇਂ ਦਮ ਘੁੱਟਦਾ ਹੈ। ਦਮ ਘੁੱਟਣ ਦਾ ਮਤਲਬ ਇਹ ਹੈ ਕਿ ਆਉਣ ਵਾਲੀਆਂ ਜਿਹੜੀਆਂ ਮਹਾਰਾਸ਼ਟਰ ਦੀਆਂ, ਹਰਿਆਣੇ ਦੀਆਂ, ਝਾਰਖੰਡ ਦੀਆਂ ਤੇ ਬਿਹਾਰ ਦੀਆਂ ਇਲੈਕਸ਼ਨਾਂ ਨੇ, ਉਹਨਾਂ ਦੇ ਵਿੱਚ ਜਿਹੜਾ ਰਿਜ਼ਲਟ ਹੈ, ਨਤੀਜੇ ਨੇ ਜਿਹੜੇ, ਉਹ ਬੜੇ ਅਜੀਬ ਗਰੀਬ ਹੋਣਗੇ, ਕਿਉਂਕਿ Drishti ਚੈਨਲ ਨੇ ਪਹਿਲਾਂ ਵੀ ਇਹ ਅਸੈਸਮੈਂਟ ਕੀਤੀ ਸੀ ਕਿ ਦੋ ਸੌ ਚਾਲੀ ਤੋਂ ਵੱਧ ਸੀਟਾਂ ਭਾਜਪਾ ਨਹੀਂ ਖੜੇਗੀ।
ਤੇ ਉਹ ਲੱਗਦਾ ਹੈ ਕਿ ਇਹਨਾਂ ਤਿੰਨਾਂ ਸਟੇਟਾਂ ਦੇ ਵਿੱਚ ਵੀ ਐਰਕੀ ਭਾਜਪਾ ਜਿਹੜੀ ਆ ਕੋਈ ਵਧੀਆ ਰੋਲ ਭੂਮਿਕਾ ਨਹੀਂ ਨਿਭਾ ਸਕੇਗੀ ਤੇ ਹੋ ਸਕਦਾ ਹੈ ਕਿ ਇਹ ਸਰਕਾਰਾਂ ਵੀ ਨਾ ਬਣਾ ਸਕੇ, ਜਿਹੋ ਜਿਹੇ ਗੱਠਜੋੜ ਕਰਨ ਦੀ ਇਹਨਾਂ ਦੀ ਜਾਂਚ ਹੈ ਉਹਦਾ ਕੋਈ ਅਸਰ ਨਾ ਪਵੇ। ਪੰਜਾਬੀ ਲੋਕਾਂ ਨੂੰ ਆਪਣਾ ਭਵਿੱਖ ਬਚਾਉਣ ਲਈ ਇਹਨਾਂ ਸਾਰੀਆਂ ਘਟਨਾਵਾਂ ਨੂੰ ਆਪਣੇ ਦਿਮਾਗ ਵਿੱਚ ਰੱਖਣ ਦੀ ਲੋੜ ਹੈ, ਤਾਂ ਕਿ ਅਸੀਂ ਇਸ ਸਿਚੁਏਸ਼ਨ ਦੇ ਵਿੱਚੋਂ ਆਪਣੇ ਆਪ ਨੂੰ ਕਿਵੇਂ ਬਚਾਉਣਾ ਹੈ ਉਹਦੇ ਬਾਰੇ ਵਿਚਾਰ ਕਰ ਸਕੀਏ। ਅਗਲਾ ਮੁੱਦਾ ਹੈ ਕਿ ਕਿ ਜਿਵੇਂ ਅਗਨੀਵੀਰ ਫੌਜ ਦੇ ਵਿੱਚ ਭਰਤੀ ਕਰਨ ਵਾਸਤੇ ਨੌਜਵਾਨ ਪੀੜ੍ਹੀ ਦੇ ਨਾਲ ਮਜ਼ਾਕ ਕੀਤਾ ਗਿਆ, ਸ਼ਹਾਦਤਾਂ ਦੇਣ ਵਾਸਤੇ ਉਹਨਾਂ ਨੂੰ ਤਿਆਰ ਕੀਤਾ ਗਿਆ, ਉਹਨਾਂ ਨੂੰ ਸ਼ਹੀਦ ਦਾ ਦਰਜਾ ਨਹੀਂ ਮਿਲੇਗਾ, ਉਹਨਾਂ ਨੂੰ ਕੋਈ ਬੈਨੀਫਿਟ ਨਹੀਂ ਮਿਲੇਗਾ, ਉਹਨਾਂ ਦੇ ਪਰਿਵਾਰ ਨੂੰ ਕੋਈ ਸਹੂਲਤ ਨਹੀਂ ਮਿਲੇਗੀ ਜੇ ਉਹ ਦੇਸ਼ ਵਾਸਤੇ ਜਾਂ ਕੌਮ ਵਾਸਤੇ ਸ਼ਹੀਦ ਹੁੰਦੇ ਨੇ। ਇਸੇ ਤਰੀਕੇ ਨਾਲ ਬੈਂਕਿੰਗ ਸਿਸਟਮ ਦੇ ਵਿੱਚ ਹੁਣੇ ਹੀ ਥੋੜ੍ਹੇ ਇੱਕ ਦੋ ਦੇ ਇੱਕ ਦੋ ਦਿਨ ਹੋਏ ਨੇ ਪਹਿਲਾਂ ਭਾਰਤ ਸਰਕਾਰ ਨੇ ਤਕਰੀਬਨ ਸਾਢੇ ਤਿੰਨ ਹਜ਼ਾਰ ਪੋਸਟਾਂ ਦਾ ਐਲਾਨ ਕੀਤਾ ਹੈ, ਜਿਹਦੇ ਵਿੱਚ ਯੂਕੋ ਬੈਂਕ ਹੈ, ਨੈਸ਼ਨਲ ਬੈਂਕ ਹੈ ਤੇ central central cooperative bank of India ਹੈ, ਜਿਹਦੇ ਵਿੱਚ ਉਹਨਾਂ ਨੇ ਪੋਸਟਾਂ ਭਰਨੀਆਂ ਨੇ, ਪਰ ਪੋਸਟਾਂ ਭਰੀਆਂ ਜਾਣਗੀਆਂ ਇੱਕ ਸਾਲ ਵਾਸਤੇ ਐਡਹੌਕ ਤੇ, ਜਿਹਦੇ ਵਿੱਚੋਂ ਦਸ ਹਜ਼ਾਰ ਰੁਪਈਆ ਬੈਂਕ ਦੇਵੇਗਾ ਤੇ ਚਾਰ ਹਜ਼ਾਰ ਰੁਪਈਆ ਜਿਹੜਾ ਹੈ ਉਹ ਦੇਵੇਗੀ ਸਰਕਾਰ। ਇਹਦਾ ਮਤਲਬ ਕਿ ਚੌਦਾਂ ਪੰਦਰਾਂ ਹਜ਼ਾਰ ਰੁਪਈਆ ਮਹੀਨੇ ਦਾ ਉਹਨਾਂ ਨੂੰ ਮਿਲੇਗਾ ਤੇ ਇੱਕ ਸਾਲ ਬਾਅਦ ਉਹਨਾਂ ਦਾ ਭਵਿੱਖ ਫਿਰ ਖਤਰੇ ਵਿੱਚ ਹੈ। ਇਸ ਤੋਂ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਆਉਣ ਵਾਲੇ ਥੋੜ੍ਹੇ ਸਮੇਂ ਵਿੱਚ ਹੀ ਜੇ ਇਹ ਐਨ ਡੀ ਏ ਸਰਕਾਰ ਕੰਮ ਕਰੀ ਜਾਂਦੀ ਹੈ ਤਾਂ ਬੈਂਕਾਂ ਦਾ ਪ੍ਰਾਈਵੇਟਾਈਜੇਸ਼ਨ ਜਿਹੜੀ ਆ, ਨਿੱਜੀਕਰਨ ਜਿਹੜਾ ਹੈ, ਇਹ ਹੋ ਜਾਏਗਾ। ਸਰਕਾਰ ਨੇ ਸਿਰਫ ਇਹ ਪਾਲਿਸੀ ਇਸ ਕਰਕੇ ਲਿਆਂਦੀ ਹੈ ਕਿ ਜੇ ਬੈਂਕ ਅਸੀਂ ਪ੍ਰਾਈਵੇਟ ਖਾਤੇ ਹੱਥਾਂ ਦੇ ਵਿੱਚ ਦਿੰਦੇ ਹਾਂ ਤਾਂ ਜਿਹੜੇ ਮੁਲਾਜ਼ਮ ਨੇ ਇਹਨਾਂ ਦੀ ਕੋਈ ਪ੍ਰੋਬਲਮ ਜਿਹੜੀ ਆ ਲੋਕਾਂ ਦੇ ਸਾਹਮਣੇ ਨਾ ਆਵੇ, ਬੈਂਕਾਂ ਦੇ ਸਾਹਮਣੇ ਨਾ ਆਵੇ ਤੇ ਇਹਨਾਂ ਨੂੰ ਜਦੋਂ ਮਰਜ਼ੀ ਕੱਢਿਆ ਜਾ ਸਕਦਾ ਹੈ। ਤਿੰਨ ਲੱਖ ਦੇ ਕਰੀਬ ਜਿਹੜੀਆਂ ਬੈਂਕਾਂ ਦੀਆਂ ਪੋਸਟਾਂ ਨੇ ਦੋ ਹਜ਼ਾਰ ਦਸ ਤੋਂ ਲੈ ਕੇ ਚੌਵੀ ਤੱਕ ਖਤਮ ਹੋ ਚੁੱਕੀਆਂ ਨੇ। ਇਹ ਇੱਕ ਬੜਾ ਤਗੜਾ ਫਲਾਅ ਹੈ ਦੂਸਰਾ, ਜਿੰਨਾ ਪੈਸਾ ਬੈਂਕਾਂ ਦੇ ਵਿੱਚੋਂ ਕਰਜ਼ ਲਿਆ ਜਾਂਦਾ ਹੈ ਵੱਡੀਆਂ ਵੱਡੀਆਂ ਫਰਮਾਂ ਵੱਲੋਂ, ਤੇ ਉਹ ਜਿਹੜੇ ਮਿੱਤਰ ਦੋਸਤ ਦੇ ਹੈਗੇ ਨੇ, ਮਿੱਤਰ ਸਰਮਾਏਦਾਰ ਨੇ, ਉਹਨਾਂ ਨੂੰ ਬੜੀਆਂ ਬੜੀਆਂ ਵੱਡੀਆਂ ਮਾਫੀਆਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਤੋਂ ਨਿੱਜੀ ਫਾਇਦੇ ਲਏ ਜਾ ਰਹੇ ਨੇ। ਜਿਵੇਂ ਚੋਣ ਫੰਡ ਲਏ ਗਏ, ਚੋਣ ਫੰਡ ਦੇ ਉੱਤੇ ਅਜੇ ਤੱਕ ਅਪਰਾਧਿਕ ਮਾਮਲਾ ਦਰਜ ਨਹੀਂ ਹੋਇਆ। ਇਹ ਇੱਕ ਤਗੜਾ ਫਰਾਡ ਹੈ। ਇਸ ਫਰਾਡ ਨੂੰ ਖੋਲ੍ਹਣ ਵਾਸਤੇ ਨਾ ਈਡੀ ਬੋਲਦੀ ਹੈ, ਨਾ ਵਿਜੀਲੈਂਸ ਬੋਲਦਾ ਹੈ, ਨਾ ਐਨ ਆਈ ਏ ਬੋਲਦੀ ਹੈ। ਕੋਈ ਸਮਝ ਨਹੀਂ ਲੱਗਣ ਦੀ ਕੀ ਡਰਾਮਾ ਬਣ ਰਿਹਾ। ਉਹਦੀ ਪੜਤਾਲ ਹੋਣੀ ਚਾਹੀਦੀ ਹੈ। ਪੜਤਾਲ ਹੋ ਕੇ ਕਿਹੜੇ ਕਿਹੜੇ ਕੰਪਨੀ ਤੋਂ, ਕਿਹੜੇ ਕਿਹੜੇ ਲੋਕਾਂ ਤੋਂ ਕੀ ਬੈਨੀਫਿਟ ਦੇ ਕੇ ਇਹ ਚੋਣ ਫੰਡ ਲਏ ਗਏ ਨੇ। ਜੇ ਬੈਨੀਫਿਟ ਲੈ ਕੇ ਚੋਣ ਫੰਡ ਗਏ ਨੇ ਤੇ ਇਹ ਅਪਰਾਧਿਕ ਮਾਮਲਾ ਬਣਦਾ ਕਿ ਅਪਰਾਧਿਕ ਮਾਮਲਾ ਜਿਹੜਾ ਦਰਜ ਹੋ ਕੇ ਕਾਰਵਾਈ ਹੋਣੀ ਚਾਹੀਦੀ ਹੈ ਸਾਰੀ ਪਾਰਟੀ ਤੇ। ਇਸੇ ਖਲਬਲੀ ਦੇ ਵਿੱਚ ਜਿਹੜੇ ਗੁਜਰਾਤ ਦੇ ਕੇਡਰ ਦੇ ਇੱਕ ਆਈਏਐਸ ਅਫਸਰ ਨੇ, ਉਹਨਾਂ ਨੇ ਇੱਕ ਪੱਤਰ ਲਿਖਿਆ ਹੈ ਕਿ ਛੇ ਹਜ਼ਾਰ ਕਰੋੜ ਜਿਹੜਾ ਪੈਸਾ ਹੈ ਉਹ ਅਡਾਨੀ ਪਰਿਵਾਰ ਨੇ ਵਿਦੇਸ਼ਾਂ ਤੋਂ ਮਹਿੰਗਾ ਸੋਨਾ ਖਰੀਦ ਕੇ ਖਰੀਦ ਕੀਤਾ ਹੈ ਤੇ ਉਹ ਪੈਸਾ ਅਜੇ ਤੱਕ ਵਾਪਸ ਬੈਂਕਾਂ ਦੇ ਕੋਲ ਨਹੀਂ ਗਿਆ। ਇਹ ਰਿਪੋਰਟ ਹੈ, ਗੁਜਰਾਤ ਕੇਡਰ ਦਾ ਇੱਕ ਆਈਏਐਸ ਅਫਸਰ ਹੈ ਜਿਹਨੇ ਇੱਕ ਲਿਖਤੀ ਪੱਤਰ ਲਿਖਿਆ, ਜਿਹਨੂੰ ਕਿ ਜਿਹੜਾ ਮੀਡੀਆ ਹੈ, ਗੋਦੀ ਮੀਡੀਆ ਹੈ, ਉਹ ਉਹਦੇ ਤੇ ਕੋਈ ਚਰਚਾ ਨਹੀਂ ਕਰ ਰਿਹਾ। ਗੋਦੀ ਮੀਡੀਆ ਦੇ ਕੋਲ ਤੇ ਦੋ ਗੱਲਾਂ ਨੇ ਕਿ ਜਾਂ ਇਹ ਪਾਕਿਸਤਾਨ ਕਰ ਗਿਆ ਤੇ ਜਾਂ ਇਹ ਕਾਂਗਰਸ ਨੇ ਕਰਤਾ ਹੈ, ਜਾਂ ਇਹ ਕਾਂਗਰਸ ਕਰਤਾ ਹੈ ਜਾਂ ਪਾਕਿਸਤਾਨ ਕਰ ਗਿਆ। ਜੇ ਰਾਹੁਲ Drishti ਚੈਨਲ ਕਿਸੇ ਦੇ ਨਾਲ ਸਹਿਮਤ ਨਹੀਂ, ਪਰ ਜੇ ਰਾਹੁਲ ਲੋਕਾਂ ਵਿੱਚ ਵਿਚਰ ਕੇ ਆਪਣਾ ਕੰਮ ਕਰਦਾ, ਲੋਕਾਂ ਨੂੰ ਆਪਣਾ ਉਹਨਾਂ ਦੀਆਂ ਦੁੱਖਾਂ ਤਕਲੀਫਾਂ ਦੇ ਵਿੱਚ ਸਾਂਝ ਪਾਉਂਦਾ ਹੈ, ਤਾਂ ਭਾਜਪਾ ਨੂੰ ਡਰਾਮਾ ਲੱਗਦਾ ਹੈ। ਤੇ ਦੇਸ਼ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਕਿੰਨੇ ਨੌਜਵਾਨ ਸ਼ਹੀਦ ਹੋ ਗਏ ਨੇ ਤੇ ਪ੍ਰਧਾਨ ਮੰਤਰੀ ਮਣੀਪੁਰ ਜਾਣ ਦੀ ਖਾਤਰ, ਜੰਮੂ ਕਸ਼ਮੀਰ ਜਾਣ ਦੀ ਖਾਤਰ, ਹਾਥਰਸ ਦੀ ਘਟਨਾ ਤੇ ਜਾਣ ਦੀ ਖਾਤਰ ਬਾਹਰ ਵਿਦੇਸ਼ਾਂ ਵਿੱਚ ਤੁਰੇ ਫਿਰਦੇ ਨੇ। ਦੇਸ਼ ਦੀ ਪੀੜਾ ਕਿੰਨੀ ਕੁ ਹੈ? ਜੇ ਉੱਥੋਂ ਚਾਰ ਸਮਝੌਤੇ ਕਰਕੇ ਵੀ ਆ ਜਾਣਗੇ, ਸਮਝੌਤੇ ਬਾਅਦ 'ਚ ਵੀ ਹੋ ਸਕਦੇ ਨੇ, ਕੋਈ ਏਡੀ ਪ੍ਰੋਬਲਮ ਨਹੀਂ ਆਉਣ ਲੱਗੀ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸੁਚੇਤ ਹੋਣ ਦੀ ਲੋੜ ਹੈ, ਜਿਹਦੇ ਆਧਾਰ ਦੇ ਉੱਤੇ ਸਟੇਟਾਂ ਨੂੰ ਵੱਧ ਤੋਂ ਵੱਧ ਅਧਿਕਾਰ ਮਿਲਣ, ਸੰਵਿਧਾਨ ਦੇ ਮੁਤਾਬਕ ਜਿਹੜੇ ਜਿਹੜੇ ਅਧਿਕਾਰ ਸਟੇਟਾਂ ਦੇ ਕੋਲ ਨੇ, ਉਹ ਉਹਨਾਂ ਦੇ ਕੋਲ ਜਾਣੇ ਚਾਹੀਦੇ ਨੇ, ਉਹਨਾਂ ਦੀ ਵਰਤੋਂ ਹੋਣੀ ਚਾਹੀਦੀ ਹੈ। ਸਟੇਟਾਂ ਦੇ ਫੰਡ ਜਿਹੜੇ ਨੇ, ਉਹ ਸਾਰੇ ਰਿਲੀਜ਼ ਕਰਨੇ ਚਾਹੀਦੇ ਨੇ, ਤਾਂ ਕਿ ਦੇਸ਼ ਦਾ ਜਿਹੜਾ ਵਿਕਾਸ ਹੈ ਉਹ ਹੋ ਸਕੇ। ਜੇ ਅੰਬਾਨੀਆਂ ਅਡਾਨੀਆਂ ਦੇ ਕਰਜ਼ੇ ਮਾਫ ਕੀਤੇ ਜਾ ਸਕਦੇ ਨੇ, ਤੇ ਜਿਹੜੀਆਂ ਸਟੇਟਾਂ ਦੇ ਸਿਰ ਤੇ ਕਰਜ਼ਾ ਚੜ੍ਹਿਆ ਹੋਇਆ ਹੈ, ਉਹਨਾਂ ਨੂੰ ਹੀ ਮਾਫ ਕੀਤਾ ਜਾ ਸਕਦਾ। ਘੱਟੋ ਘੱਟ ਜੇ ਉਹਨਾਂ ਨੂੰ ਮਾਫ ਨਹੀਂ ਕਰਨਾ, ਤੇ ਉਹਦਾ ਘੱਟੋ ਘੱਟ ਜਿਹੜਾ ਵਿਆਜ ਜਾ ਰਿਹਾ ਹੈ, ਉਹ ਜਿਹੜਾ ਉਹ ਮਾਫ ਕਰ ਦੇਣਾ ਚਾਹੀਦਾ, ਤਾਂ ਕਿ ਕਰਜ਼ੇ ਲੈ ਕੇ ਕਰਜ਼ੇ ਦਾ ਵਿਆਜ ਦੇਣ ਲਈ ਸਰਕਾਰਾਂ ਨੂੰ ਅਧੀਨ ਨਾ ਹੋਣਾ ਪਵੇ। ਸਰਕਾਰਾਂ ਦੇ ਕੋਲ ਆਪਣੇ ਫੰਡ ਇੰਨੇ ਨਹੀਂ ਹੈਗੇ ਕਿ ਜਿੰਨੀਆਂ ਸਹੂਲਤਾਂ ਜਾਂ ਗਰੰਟੀਆਂ ਉਹਨਾਂ ਨੇ ਐਲਾਨ ਕੀਤੀਆਂ ਨੇ, ਉਹਨਾਂ ਨੂੰ ਨਿਭਾ ਸਕਣ। ਅੱਜ ਦੇ ਐਪੀਸੋਡ ਦੇ ਵਿੱਚ ਇੰਨਾ ਹੀ। ਅਗਲੇ ਐਪੀਸੋਡ ਵਿੱਚ ਫਿਰ ਮਿਲਾਂਗੇ। ਐਪੀਸੋਡ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਫਾਲੋ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।